ਹਰ ਜੀਉ ਨਿਮਾਣਿਆ ਤੂੰ ਮਾਣ।
ਤੇ ਇਹ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਤੇ ਇੱਧਰ ਹੋਣ ਡਈ ਸੇਵਾ ਲੰਗਰ ਦੀ। ਤੇ ਇਸੇ ਤਰ੍ਹਾਂ ਹੀ ਸੰਗਰਾਂਦ ਤੇ ਗੁਰਦੁਆਰਾ ਸਾਹਿਬ ਸੰਗਤ ਸੇਵਾ ਕਰਦੀ ਹੈ ਤੇ ਲੰਗਰ ਪ੍ਰਸ਼ਾਦਾ ਤਿਆਰ ਕਰਦੀ ਹੈ, ਨਾਲੇ ਛਕਦੀ ਹੈ, ਨਾਲੇ ਦੂਜਿਆਂ ਨੂੰ ਵੀ ਛਕਾਉਂਦੀ ਹੈ। ਤੇ ਇੱਧਰ ਖੀਰ ਧਰੀ ਹੋਈ ਹੈ ਤੇ ਦੁੱਧ ਪਾ ਕੇ ਤੇ ਵਿੱਚ ਚੌਲ ਧੋ ਕੇ ਪਾਤੇ ਨੇ। ਤੇ ਬਾਕੀ ਇੱਧਰ ਸਮਾਨ ਹੁਣ ਆ ਭੈਣ ਜੀ ਕੱਟਣ ਡੇ ਨੇ ਤੇ ਇਹਨਾਂ ਨੇ ਬਸ ਇਹ ਵੀ ਸਮਾਨ ਵਿੱਚ ਕਾਜੂ, ਡਰਾਈ ਫਰੂਟ ਜੋ ਹੈ ਤੇ ਖੀਰ ਬਣਨ ਤੇ ਪਾਉਣਾ, ਹਜੇ ਤੇ ਪਾਉਣਾ ਨਹੀਂ ਵੈਸੇ। ਤੇ ਹਜੇ ਲਗਭਗ ਸੇਵਾ ਸ਼ੁਰੂ ਹੀ ਹੋਈ ਹੈ। ਤੇ ਇੱਧਰ ਸਬਜ਼ੀ ਦਾ ਤੜਕਾ ਭੁੰਨ ਲਿਆ ਸੀ ਤੇ ਇੱਧਰ ਹਲਵਾਈ ਲੱਗੇ ਹੋਏ ਆ, ਕਿਉਂਕਿ ਸਿਓ ਬੂੰਦੀ ਜਿਹੜੀ ਹੁੰਦੀ ਹੈ ਗੁਰਦੁਆਰਾ ਸਾਹਿਬ ਤਿਆਰ ਹੁੰਦੀ ਹੈ ਬਰਦਾਨਾ, ਤੇ ਜਿੰਨਾ ਸੰਗਤਾਂ ਨੇ ਵਿਸ਼ਵਕਰਮਾ ਪੂਜਾ ਤੇ ਖਾਣੀ ਹੁੰਦੀ ਗੁਰਦੁਆਰੇ ਲੈ ਜਾਂਦੇ ਨੇ। ਤੇ ਇੱਧਰ ਹੁਣ ਸਬਜ਼ੀ ਦਾ ਮਸਾਲਾ ਲਗਭਗ ਭੁੰਨ ਲਿਆ ਸੀ, ਪਿਆਜ਼, ਲਸਣ ਜੋ ਵੀ ਸੀ ਸਾਰਾ ਕੁਝ, ਤੇ ਉਹਦੇ ਵਿੱਚ ਮਟਰ ਤੇ ਪਾਣੀ ਪਾ ਲਿਆ ਸੀ। ਤੇ ਹੁਣ ਇਹਦੇ ਸੁੱਕੇ ਮਸਾਲੇ ਤੇ ਸਬਜ਼ੀ ਲਗਭਗ ਹੁਣ ਤਿਆਰ ਹੀ ਹੋਣ ਵਾਲੀ ਆ। ਤੇ ਬਸ ਇੱਧਰ ਫੁਲਕਿਆਂ ਦੀ ਸੇਵਾ ਪ੍ਰਸ਼ਾਦਿਆਂ ਦੀ ਵੀ ਹੁਣ ਸ਼ੁਰੂ ਕਰ ਲਈ ਤੇ ਭੈਣ ਜੀ ਹੁਣੀ ਸਾਰੇ ਅਸੀਂ ਰਲ ਕੇ ਹੁਣ ਪੇੜੇ ਕਰਨ ਲੱਗ ਗਏ ਆ ਤੇ ਇੱਧਰ ਅੱਗ ਬਾਲਣ ਡੇ ਆ।
ਕਿਸੇ ਕੰਮ ਦਾ ਨਹੀਂ ਵੀਡੀਓ।
ਮੰਮਾ, ਮੰਮਾ, ਵੀਡੀਓ ਬਣਾਉਣੀ ਆ।
ਆ ਛਿੱਪੀ ਦੇ ਨਾ ਉਧਰੋਂ, ਕਹਿ ਛਿੱਪੀ ਦਊਗੀ ਮੈਨੂੰ।
ਹਾਂਜੀ, ਤੇ ਇੱਧਰ ਲੰਗਰ ਹੁਣ ਪੂਰਾ ਤਿਆਰ ਹੋ ਗਿਆ, ਥੋੜਾ ਜਿਹਾ ਰਹਿ ਗਿਆ ਤੇ ਦਾਲ ਸਬਜ਼ੀ ਬਣ ਗਈ ਸੀ। ਤੇ ਹੁਣ ਸਤਿਗੁਰ ਵਾਸਤੇ ਜਿਹੜਾ ਉਹਨਾਂ ਨੇ ਭੋਗ ਲਾਉਣਾ, ਉਹਦੇ ਵਾਸਤੇ ਲੰਗਰ ਲੈ ਕੇ ਅੰਦਰ ਚੱਲੇ ਸੀ ਸਤਿਗੁਰ ਦੀ ਹਜ਼ੂਰੀ ਵਿੱਚ। ਤੇ ਇਹ ਵੀਰ ਜੀ ਹੁਣ ਲੰਗਰ ਲੈ ਕੇ ਚੱਲੇ ਨੇ ਤੇ ਥੋੜੀ ਜਿਹੀ ਸੇਵਾ ਰਹਿ ਗਈ, ਹੁਣ ਲੰਗਰ ਬਣ ਹੀ ਚੱਲਿਆ, ਥੋੜੇ ਜਿਹੇ ਪ੍ਰਸ਼ਾਦੇ ਹੋਰ ਨੇ। ਤੇ ਵਿੱਚ ਥੋੜਾ ਥੋੜਾ ਮੀਂਹ ਵੀ ਆਉਣ ਡਿਆ ਸੀ ਤੇ ਹੁਣ ਥੋੜਾ ਜਿਹਾ ਹਟਿਆ ਵਾ। ਤੇ ਇਦਾਂ ਦਾ ਮੌਸਮ ਚੱਲਣ ਡਿਆ, ਵਿੱਚੇ ਠੰਡ, ਵਿੱਚੇ ਗਰਮੀ ਵਿੱਚ, ਤੇ ਅੱਜ ਕੱਲ੍ਹ ਸਾਰੇ ਬਿਮਾਰ ਪਏ ਹੋਏ ਨੇ। ਤੇ ਚਲੋ ਜੀ, ਵਾਹਿਗੁਰੂ ਦੇ ਭੋਗ ਵਾਸਤੇ ਅੰਦਰ ਪ੍ਰਸ਼ਾਦ ਚੱਲ ਗਿਆ ਤੇ ਇੱਧਰ ਵੀ ਲੰਗਰ ਤਿਆਰ ਹੋ ਗਿਆ। ਤੇ ਇੱਧਰ ਹੁਣ ਖੀਰ ਦਾ ਢੱਕਣ ਥੋੜਾ ਜਿਹਾ ਪਰੇ ਕਰਤਾ, ਕਿਉਂਕਿ ਜਦੋਂ ਲੰਗਰ ਸੰਗਤ ਨੇ ਛਕਣਾ, ਥੋੜਾ ਜਿਹਾ ਇਹਨੂੰ ਹਵਾ ਫਿਰ ਜੇ। ਤੇ ਇੱਧਰ ਜਿਹੜੇ ਥੋੜੇ ਜਿਹੇ ਹੋਰ ਪ੍ਰਸ਼ਾਦੇ ਨੇ, ਉਹਨਾਂ ਦੀ ਸੇਵਾ ਕਰਨ ਦੇ ਭੈਣ ਜੀ ਹੋਣੀ।
ਤੇ ਬਸ ਪ੍ਰਸ਼ਾਦੇ ਪਕਾ ਕੇ ਤੇ ਸੰਗਤ ਨੇ ਪਾਣੀ ਪੀਤਾ ਸੀ, ਕਿਉਂਕਿ ਕਾਫੀ ਗਰਮੀ ਲੱਗਣ ਡਈ ਸੀ ਸਾਰਿਆਂ ਨੂੰ ਤੇ ਪਿਆਸ ਵੀ ਲੱਗ ਗਈ ਸੀ। ਤੇ ਥੋੜੇ ਜਿਹੇ ਬਸ ਗਲਾਸਾਂ ਦੀ ਸੇਵਾ ਮੈਂ ਹੁਣ ਇੱਧਰ ਕਰ ਲਈ ਤੇ ਇੱਧਰ ਬਾਕੀ ਚਲੋ ਪ੍ਰਸ਼ਾਦੇ ਜਿਹੜੇ ਨੇ ਸਾਰੇ ਇੱਕੋ ਥਾਂ ਕਰਕੇ ਤੇ ਢੱਕ ਤੇ ਤੇ ਇੱਧਰ ਸਬਜ਼ੀ ਵੀ ਹਿਲਾਉਣ ਡੇ ਭੈਣ ਜੀ ਕਿ ਇਹਨੂੰ ਵੀ ਥੋੜੀ ਜਿਹੀ ਹਵਾ ਫਿਰ ਜੇ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਤਵੇਂ ਸਾਹਿਬ ਦਸਾਂ ਪਾਤਸ਼ਾਹ ਕੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਗੁਰੂ ਸਾਹਿਬ ਜੀ ਕੇ ਪੰਜ ਪਿਆਰੇ ਚਾਰ।
ਆਪੇ ਮਿਲ ਮਿਲਾਈਏ, ਆਪੇ ਮਿਲੇ ਦੇ ਵਡਿਆਈ। ਉਪਸਾਰੀ ਕੀਮਤ ਪਾਈ, ਮਨ ਮੁਕਰਤ ਵੇਦ ਮੋਤ ਵੇ ਮਿਲ।